ਦੋ ਹਜ਼ਾਰ ਵੀਹ ਚ ਅਸੀਂ ਜੀ ਜਿੱਤ ਕੇ, ਕੀ ਜਿੱਤ ਕੇ ਆਏ ਫਿਰ ਤੁਸੀਂ? ਫਿਰ ਦੁਬਾਰਾ ਕਿਉਂ ਧਰਨੇ ਲਾਉਣੇ ਫਿਰਦੇ ਹੋ? ਉਹ ਇਹਨਾਂ ਦੇ ਪਿੱਛੇ ਕੌਣ ਆ ਦੋਸਤੋ, ਸਮਝੋ। ਪੰਜਾਬ ਦੇ ਵਿੱਚ ਜੇ ਕਿਸਾਨ ਵਸਦੇ ਆ, ਮਜ਼ਦੂਰ ਵੀ ਵਸਦੇ ਆ। ਤੇ ਇਕੱਲੇ ਕਿਸਾਨ ਹੀ ਦੁਖੀ ਆ ਤੇ ਕਿਸਾਨਾਂ ਦਾ ਹੀ ਮਸਲਾ ਪੰਜਾਬ ਦੇ? ਸਰਕਾਰ ਹਰੇਕ ਬੰਦਾ ਚੁਣਦਾ, ਸਰਕਾਰ ਤੇ ਹਰੇਕ ਬੰਦੇ ਨੂੰ ਆਸ ਹੁੰਦੀ ਕਿ ਧਰਨਿਆਂ ਜੋਗੀ ਨੌਜਵਾਨੀ ਰਹਿ ਗਈ। ਹੁਣ ਡੱਲੇਵਾਲ ਕੇ ਡੱਲੇਵਾਲ ਨੇ ਕੀਤੀ ਨਾ ਉਹਦੀ ਭੁੱਖ ਹੜਤਾਲ ਖਤਮ ਤੇ ਪੰਧੇਰ ਨੇ ਤੇ ਅਕਾਲ ਤਖਤ ਸਾਹਿਬ ਤੋਂ ਕੀ ਅਰਦਾਸ ਕੀਤੀ ਸੀ ਤੂੰ ਉਦੋਂ ਭੁੱਲ ਗਏ ਹੋ? ਸਾਰੇ ਭੁੱਲ ਗਏ ਨਾ ਇਹ ਚੀਜ਼ ਨੂੰ? ਪੁੱਛੋ ਨਾ ਇਹਨਾਂ ਨੂੰ ਫਿਰ। ਜਿਹੜਾ ਮੁੰਡਾ ਸ਼ੁਭਕਰਨ ਉੱਥੇ ਮਾਰਿਆ ਗਿਆ ਗੋਲੀ ਨਾਲ ਹਰਿਆਣੇ ਦੀ ਨਾਲ, ਕਿੰਨੇ ਬੱਚੇ ਅੰਨ੍ਹੇ ਹੋਏ ਆ, ਕਿੰਨੇ ਬੱਚੇ ਅਪਾਹਜ ਕਰਾ ਦੇ ਇਹਨਾਂ ਲੋਕਾਂ ਨੇ, ਉਹਦੀ ਪ੍ਰਾਪਤੀ ਕੀ ਹੋਈ ਆ ਦੱਸੋ? ਪੰਜਾਬ ਦੇ ਲੋਕਾਂ ਨੂੰ ਤੁਸੀਂ ਖੱਜਲ ਖੁਆਰ ਕੀਤਾ, ਕਿੰਨਾ ਪੈਸਾ ਬਰਬਾਦ ਕੀਤਾ ਖਨੌਰੀ ਤੇ ਉੱਥੇ ਇਸ ਬਾਰਡਰ ਤੇ ਸ਼ੰਭੂ। ਉਹਦੇ ਨਾਲ ਤੁਸੀਂ ਦਸ ਹਜ਼ਾਰ ਬੱਚਾ ਪੜ੍ਹਾ ਸਕਦੇ ਸੀ ਆਪਦੀ ਕੌਮ ਦਾ। ਕਿ ਤੁਸੀਂ ਸਿੱਖਿਆ ਹੀ ਇਹ ਕੁਛ ਹੈ? ਦੋ ਹਜ਼ਾਰ ਵੀਹ ਚ ਅਸੀਂ ਜੀ ਜਿੱਤ ਕੇ, ਕੀ ਜਿੱਤ ਕੇ ਆਏ ਫਿਰ ਤੁਸੀਂ? ਫਿਰ ਦੁਬਾਰਾ ਕਿਉਂ ਧਰਨੇ ਲਾਉਣੇ ਫਿਰਦੇ ਹੋ? ਉਹ ਇਹਨਾਂ ਦੇ ਪਿੱਛੇ ਕੌਣ ਆ ਦੋਸਤੋ, ਸਮਝੋ। ਇਹ ਸਰਕਾਰ ਨੇ ਹੀ ਬਿਠਾਏ ਸੀ, ਸਰਕਾਰ ਨੇ ਉਠਾ ਲਏ ਤੁਹਾਡੇ ਜੁੱਤੀਆਂ ਮਰਵਾ ਕੇ। ਤੁਹਾਨੂੰ ਇਹੀ ਸੀਗਾ ਵੀ ਤੁਸੀਂ ਹੁਣ ਗਾਲਾਂ ਕੱਢੋਗੇ। ਆਪ ਹੀ ਇਹਨਾਂ ਨੇ ਯੂਨੀਅਨਾਂ ਬਰਬਾਦ ਕਰਤੀਆਂ। ਦੋ ਹਜ਼ਾਰ ਵੀਹ ਦੇ ਲਾਲਚ ਨੇ ਸੌ ਯੂਨੀਅਨ ਬਣਾਤੀ ਆ, ਇੱਕ ਪੈਸੇ ਦੇ ਲਾਲਚ ਨੇ। ਇਹ ਇਹ ਕੀ ਲੜਨਗੇ ਮੋਦੀ ਦੇ ਖਿਲਾਫ? ਕੱਲੇ ਕੱਲੇ ਦੀ ਕਰਤੂਤ ਇਹਨਾਂ ਦੀ ਮੋਦੀ ਕੋਲੇ ਪਈ ਆ। ਜਦੋਂ ਜੀ ਕਰੂਗਾ, ਜਦੋਂ ਮਰਜ਼ੀ ਇਹਨਾਂ ਨੂੰ ਵੱਟ ਕੇ ਇੱਥੋਂ ਨੂੜ ਕੇ ਇਹਨਾਂ ਦੀਆਂ ਬਾਹਾਂ ਲੈ ਜੂ ਦਿੱਲੀ। ਇਹ ਕੀ ਬੋਲਣਗੇ ਹੁਣ? ਨੌਜਵਾਨੋਂ, ਆਪਦੇ ਨਵੀਂ ਸੰਸਥਾ ਤਿਆਰ ਕਰੋ ਇੱਕ, ਜਿਹਦੇ 'ਚ ਕਿਸਾਨ, ਮਜ਼ਦੂਰ, ਛੋਟੇ ਵਪਾਰੀ, ਦੁਕਾਨਦਾਰ ਸਾਰੇ ਸ਼ਾਮਲ ਕਰੋ। ਕੋਈ ਇੱਕ ਧਿਰ ਦੀ ਇੱਕ ਧਿਰ ਦੀਆਂ ਮੰਗਾਂ ਨਹੀਂ ਹੁੰਦੀਆਂ। ਪੰਜਾਬ ਦੇ ਵਿੱਚ ਹੋਰ ਦੁਨੀਆ ਵੀ ਬਹੁਤ ਵਸਦੀ ਆ। ਪੰਜਾਬ ਦੇ ਵਿੱਚ ਰੇਹੜੀ ਵਾਲੇ ਵੀ ਵਸਦੇ ਆ, ਪੰਜਾਬ ਦੇ ਵਿੱਚ ਫੈਕਟਰੀਆਂ ਵਾਲੇ ਵੀ ਵਸਦੇ ਆ, ਪੰਜਾਬ ਦੇ ਵਿੱਚ ਕਿਸਾਨ ਵਸਦੇ ਆ, ਮਜ਼ਦੂਰ ਵੀ ਵਸਦੇ ਆ। ਇਹ ਇਕੱਲੇ ਕਿਸਾਨ ਹੀ ਦੁਖੀ ਆ ਤੇ ਕਿਸਾਨਾਂ ਦਾ ਹੀ ਮਸਲਾ ਪੰਜਾਬ ਦੇ? ਸਰਕਾਰ ਹਰੇਕ ਬੰਦਾ ਚੁਣਦਾ, ਸਰਕਾਰ ਤੇ ਹਰੇਕ ਬੰਦੇ ਨੂੰ ਆਸ ਹੁੰਦੀ ਹੈ। ਸਰਕਾਰ ਹਰ ਇੱਕ ਵਰਗ ਦੀ ਆ। ਫਿਰ ਉਹ ਕਾਹਦੀ ਇਮਾਨਦਾਰੀ ਨਾਲ ਸਰਕਾਰ ਕੰਮ ਕਰੂਗੀ ਜੇ ਉਹ ਕਹਿੰਦੀ ਮੈਂ ਤਾਂ ਇੱਕ ਵਰਗ ਦੀ ਆ? ਸੋ ਇਸ ਕਰਕੇ ਇਹਨਾਂ ਗੱਲਾਂ ਤੇ ਥੋੜ੍ਹਾ ਜਿਹਾ ਧਿਆਨ ਦਿਓ। ਹੁਣ ਜਿਹੜਾ ਅਫਸਰ ਇੱਕ ਗੈਂਗਸਟਰ ਤੋਂ ਰਿਸ਼ਵਤ ਲੈ ਰਿਹਾ, ਸਾਬਤ ਹੋ ਗਈ, ਹੁਣ ਉਹ ਆਪਦੇ ਏਰੀਏ ਦੇ ਵਿੱਚੋਂ ਜੇ ਉਹ ਗੈਂਗਸਟਰ ਕੱਲ੍ਹ ਨੂੰ ਉਸ ਜ਼ਿਲ੍ਹੇ ਚੋਂ ਫਿਰੌਤੀਆਂ ਇਕੱਠੀਆਂ ਕਰੂਗਾ ਤੇ ਉਹ ਐਸਐਸਪੀ ਰੋਕ ਲੂਗਾ? ਤੇ ਢਿੱਲੋਂ ਸਾਹਿਬ, ਤੁਹਾਡੇ ਕੋਲੇ ਜਾਂਚ ਸੀ ਕਿ ਕੀ ਕੀਤਾ ਫਿਰ ਤੁਸੀਂ? ਕਿਉਂ ਦਬਾਈ ਜਾਂਚ ਉਹ? ਦਿਓ ਨਾ ਫਿਰ ਲੋਕਾਂ ਨੂੰ ਜਵਾਬ, ਜਾਂ ਦੱਸੋ ਫਿਰ ਕਿਹਨੇ ਦਬਾਈ ਉਹ? ਜੇ ਤੁਸੀਂ ਇੰਨੇ ਇਮਾਨਦਾਰ ਹੋ ਹੁਣ, ਜੇ ਜੇ ਤੁਸੀਂ ਵਰਦੀ ਲਾਹ ਕੇ ਬੋਲਣ ਲੱਗੇ ਹੋ ਤੇ ਫਿਰ ਇਹ ਗੱਲਾਂ ਲੋਕਾਂ ਨੂੰ ਦੱਸੋ, ਲੁਕਾਉਣੇ ਕਿਉਂ ਹੋ? ਇਸ ਕਰਕੇ ਇਮਾਨਦਾਰੀ ਨਾਲ ਜੇ ਬੋਲਣ ਲੱਗੇ ਫਿਰ ਦੱਸੋ ਸੱਚ ਲੋਕਾਂ ਨੂੰ ਕੀ ਆ। ਜਿੰਨਾ ਚਿਰ ਜਿੰਨਾ ਚਿਰ ਸਰਕਾਰ ਅਤੇ ਵੱਡੇ ਅਫਸਰ ਆਪਣੀ ਛੱਤ ਦਾ ਮਘੋਰਾ ਬੰਦ ਨਹੀਂ ਨਾ ਕਰਦੇ ਤੇ ਥੱਲੇ ਫਰਸ਼ ਸਾਫ਼ ਨਹੀਂ ਹੋਣੀ। ਡੀਜੀਪੀ ਦਫ਼ਤਰ ਚੋਂ ਬਦਲੀਆਂ ਹੁੰਦੀਆਂ ਸਾਡੀਆਂ, ਉਹੀ ਅਫਸਰ ਬਦਲੀਆਂ ਕਰਦਾ ਤੇ ਉਹਦੇ ਗਾਂਹ ਜਿਹੜੇ ਡੀਲਿੰਗ ਹੈਡ ਸਾਤੋਂ ਪੈਸੇ ਲੈ ਲੈ ਕੈਂਸਲ ਕਰਾਉਂਦੇ ਆ। ਆ ਮੇਰੇ ਕੋਲੇ ਖਾਤਿਆਂ 'ਚ ਪੈਸੇ ਗਏ ਆ ਯਾਰ, ਕੋਈ ਉਹ ਉਹੋ ਜਿਹੀ ਗੱਲ ਕਰਾਂ ਤਾਂ ਮੈਂ ਕਹਿੰਦਾ ਛੱਡੋ, ਕਰਾ ਲਓ ਜਾਂਚ ਉਹਨਾਂ ਖਾਤਿਆਂ ਦੀ, ਉਹ ਕਿਹਦੇ ਆ। ਉਦੋਂ ਥੋੜ੍ਹਾ ਜਿਹਾ ਨਮੂਨਾ ਤੁਹਾਨੂੰ ਮੈਂ ਦਿਖਾਤਾ ਸੀ। ਸੱਤਰ ਸੱਤਰ ਸਾਲ ਦੇ ਮੈਨੂੰ ਫੋਨ ਕਰਦੇ ਆ ਜੀ, ਬਹੁਤ ਚੰਗਾ ਕੰਮ ਕਰਦੇ ਹੋ ਤੇ ਤੁਸੀਂ ਨਾ ਕੁਝ ਬੋਲਿਓ, ਪਤਾ ਨਹੀਂ ਤੁਸੀਂ ਹੋਰ ਕਿੰਨਾ ਕੁ ਹਜੇ ਜਿਉਣਾ। ਸੱਤਰ ਸਾਲ ਜਿਉਣੇ ਹੋ, ਜਿਹੜੇ ਕੋਈ ਦੋ ਚਾਰ ਸਾਲ ਹੈਗੇ ਕੋਈ ਪੰਜਾਬ ਦੀ ਖਾਤਰ ਜਿਉ ਲਓ। ਜੇ ਨੌਜਵਾਨੀ ਨੂੰ ਇਹਨੂੰ ਬਚਾਉਣਾ ਤੇ ਸਿੱਧੇ ਰਾਹ ਤੇ ਲਾਉਣਾ, ਕਿ ਧਰਨਿਆਂ ਜੋਗੀ ਨੌਜਵਾਨੀ ਰਹਿ ਗਈ।